स्टेप ऑन सोसाइटी की ओर से दसवां खूनदान कैंप धूरी में लगाया गया। एस एच ओ धूरी व समाज सेवी अलग अलग पार्टियों के अधिकारियों ने हाजिरी लगाई।
ਤੁਸੀਂ ਅੱਜ ਖੂਨਦਾਨ ਕੈਂਪ ਦੇ ਵਿੱਚ ਆਏ ਹੋ ਜੋ ਸਟੈਪ ਔਨ ਸੁਸਾਇਟੀ ਵੱਲੋਂ ਲਗਾਇਆ ਗਿਆ, ਇਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਤੇ ਕਿੰਨੀ ਵਾਰ ਖੂਨਦਾਨ ਕਰਿਆ?
ਮੈਂ ਅੱਜ ਵੀਹਵੀਂ ਵਾਰ ਖੂਨਦਾਨ ਕੀਤਾ ਜੀ। ਕਰਦੇ ਰਹਿੰਦੇ ਹਾਂ ਅਕਸਰ, ਖੂਨਦਾਨ ਕਰਨਾ ਚਾਹੀਦਾ ਹੈ, ਕਿਉਂਕਿ ਖੂਨ ਦੀ ਲੋੜ ਰਹਿੰਦੀ ਹੈ। ਜਦੋਂ ਕਾਰਗਿਲ ਦੀ ਲੜਾਈ ਹੋਈ ਸੀ ਆਪਣੇ, ਉਦੋਂ ਲੋਕਾਂ ਨੂੰ ਬਹੁਤ ਸਾਨੂੰ ਪ੍ਰੇਰਨਾ ਮਿਲੀ। ਉਸ ਤੋਂ ਪਹਿਲਾਂ ਤਾਂ ਚਲੋ ਆਪਣੇ ਰਿਸ਼ਤੇਦਾਰਾਂ ਨੂੰ ਜਾਂ ਕਿਸੇ ਯਾਰ ਦੋਸਤ ਨੂੰ ਇੱਦਾਂ ਦੇ ਕੇ ਆਉਂਦੇ ਸੀ ਖੂਨ। ਉਦੋਂ ਸਾਨੂੰ ਪ੍ਰੇਰਨਾ ਮਿਲੀ ਕਿ ਖੂਨਦਾਨ ਕਰਨਾ ਚਾਹੀਦਾ ਹੈ। ਡਰ ਭੌ ਚੁੱਕਿਆ ਗਿਆ ਅਤੇ ਖੂਨਦਾਨ ਨਾਲ ਕਿਸੇ ਦੀ ਜਾਨ ਬਚਦੀ ਹੈ, ਉਦੋਂ ਵੱਡਾ ਕੋਈ ਕੰਮ ਨਹੀਂ। ਜਿਹੜੀ ਕੰਮ ਇਹ ਸੁਸਾਇਟੀ ਕਰਦੇ ਨੇ, ਇਹ ਵੀ ਬਹੁਤ ਵਧੀਆ ਸਟੈਪ ਇਹਨਾਂ ਦਾ। ਹਰ ਸਾਲ ਸਾਡੇ ਜਵਾਨ ਬਾਰਡਰ 'ਤੇ ਕੰਮ ਕਰਦੇ ਨੇ, ਉੱਥੇ ਉਹਨਾਂ ਨੂੰ ਖੂਨ ਦੀ ਲੋੜ ਹੁੰਦੀ ਹੈ ਅਤੇ ਆਮ ਜਿਹੜੇ ਮਜਬੂਰ ਲੋਕ ਨੇ, ਉਹਨਾਂ ਲੋਕਾਂ ਨੂੰ ਹਸਪਤਾਲਾਂ ਦੇ ਵਿੱਚ ਖੂਨ ਦਾ ਮਿਲਦਾ, ਕਿਉਂਕਿ ਜਿਹੜੇ ਨਾਲ ਰਿਸ਼ਤੇਦਾਰ ਨਹੀਂ ਹੁੰਦੇ ਖੂਨ ਦੇਣ ਵਾਸਤੇ, ਇਹ ਖੂਨ ਉਹਨਾਂ ਦੇ ਕੰਮ ਆਉਂਦਾ ਹੈ। ਅਤੇ ਅਸੀਂ ਹਮੇਸ਼ਾ ਹੀ ਇਹਨਾਂ ਦੀ ਸ਼ਲਾਘਾ ਕਰਦਾ, ਮੈਂ ਸ਼ਲਾਘਾਯੋਗ ਕਰਦਾ। ਮੈਂ ਸਟੈਪ ਸਟੈਪ ਨੂੰ ਸਟੱਡੀ ਹਰ ਸਾਲ ਇਹ ਖੂਨਦਾਨ ਕਰਦੇ ਨੇ, ਅਸੀਂ ਵੀ ਉਹਦੇ ਵਿੱਚ ਸ਼ਾਮਲ ਹੁੰਦੇ ਹਾਂ। ਹਮੇਸ਼ਾ ਹੀ ਕੋਈ ਦੁਖੀ ਹੋਵੇ, ਬਿਨਾਂ ਕੈਂਪ ਤੋਂ ਵੀ ਅਸੀਂ ਜਾਂਦੇ ਰਹਿੰਦੇ ਹਾਂ ਪਟਿਆਲੇ, ਲੁਧਿਆਣੇ, ਜਿੱਥੇ ਵੀ ਲੋੜ ਪੈਂਦੀ ਹੈ ਕਿਸੇ ਨੂੰ, ਸਾਥੀ ਨੂੰ ਖੂਨ ਦੇਣ ਦੇ ਵਾਸਤੇ। ਹਮੇਸ਼ਾ ਹੀ ਅਸੀਂ ਖੂਨਦਾਨ ਦੇਣ ਲਈ ਹਮੇਸ਼ਾ ਤਿਆਰ ਹਾਂ। ਔਰ ਇਹ ਖੂਨ ਦੇ ਨਾਲ ਦਾਨ ਦੇਣ ਦੇ ਨਾਲ ਲੋਕਾਂ ਦੀ ਜਾਨ ਬਚ ਜੇ, ਤੁਸੀਂ ਕਿਸੇ ਦੇ ਕੰਮ ਆ ਜਾਓ, ਇਹ ਤੋਂ ਵੱਡੀ ਕੋਈ ਵੀ ਸੇਵਾ ਨਹੀਂ ਹੈਗੀ। ਗਊਆਂ ਦੀ ਸੇਵਾ, ਗਊ ਦੀ ਸੇਵਾ ਜਿਹੜੀ ਕਰਦੇ ਨੇ, ਉਹ ਵੀ ਬਹੁਤ ਵਧੀਆ ਕਰਦੇ ਨੇ ਸਟੈਪ ਆਫ ਸਟੱਡੀ ਵਾਲੇ, ਕਿਉਂਕਿ ਇਹਨਾਂ ਨੇ ਹਮੇਸ਼ਾ ਹੀ ਸਾਰੇ ਨੌਜਵਾਨ ਪ੍ਰੇਰਨਾ ਕਰਦੇ ਨੇ, ਬੂਟਿਆਂ ਦੀ ਸੇਵਾ ਕਰਦੇ ਨੇ। ਅਸੀਂ ਇਹਨਾਂ ਤੋਂ ਪ੍ਰਭਾਵਿਤ ਬਹੁਤ ਹਾਂ। ਅਸੀਂ ਇਹਨਾਂ ਦੇ ਫੰਕਸ਼ਨ 'ਚ ਹਰੇਕ 'ਚ ਆਉਂਦੇ ਹਾਂ, ਖੂਨਦਾਨ ਹਮੇਸ਼ਾ ਹੀ ਕਰਦੇ ਹਾਂ।
ਮੈਂ ਬੋਲਦਾ। ਖੂਨਦਾਨ ਜੋ ਕੈਂਪ ਲਗਾਇਆ ਗਿਆ, ਉਸ ਵਿੱਚ ਤੁਸੀਂ ਜਿਹੜੇ ਖੂਨਦਾਨ ਦੇ ਰਹੇ ਨੇ ਉਹਨਾਂ ਨੂੰ ਉਤਸ਼ਾਹ ਦੇਣ ਲਈ ਕੀ ਕਹਿਣਾ ਚਾਹੁੰਦੇ ਹੋ ਆਪਣੇ ਬਾਰੇ?
ਦੇਖੋ, ਅੱਜ ਮੈਂ ਉਰੇ ਆਇਆ ਤੇ ਖੂਨਦਾਨ ਕੈਂਪ ਲੱਗਿਆ ਲੱਗ ਰਿਹਾ ਆਪਣੇ ਧੂਰੀ ਸ਼ਹਿਰ 'ਚ। ਤੇ ਇਹ ਇੱਕ ਬਹੁਤ ਨੋਬਲ ਕੋਜ਼ ਹੈ ਜਿਹੜਾ ਟਾਈਮ ਟੂ ਟਾਈਮ ਜਿਹੜੇ ਧੂਰੀ ਵਾਲੇ ਆ, ਇਹ ਮਤਲਬ ਲੋਕ ਜਿਹੜੇ ਉਰੇ ਦੇ ਨੇ, ਇਹ ਆਰਗੇਨਾਈਜ਼ ਕਰੀ ਜਾਂਦੇ ਆ। ਆਹ ਹੁਣ ਰਜਿੰਦਰ ਕੁਮਾਰ ਜੀ ਨੇ, ਇਹਨਾਂ ਨੇ ਮਤਲਬ ਆਪਣਾ ਇੱਕ ਟੀਚਾ ਬਣਾਇਆ ਹੋਇਆ ਵੀ ਮੈਂ ਬਵੰਜਾ ਜਾਂ ਇਸ ਤੋਂ ਜ਼ਿਆਦਾ ਵੀ ਜਿੰਨਾ ਟਾਈਮ ਮੈਂ ਹਾਂ, ਮੈਂ ਆਪਦਾ ਖੂਨਦਾਨ ਕਰਦਾ ਰਹੂੰਗਾ, ਟਾਈਮ ਟੂ ਟਾਈਮ ਕਰਦਾ ਰਹੂੰਗਾ, ਕਿਤੇ ਵੀ ਖੂਨਦਾਨ ਕੈਂਪ ਜਦੋਂ ਲੱਗਦਾ। ਤਾਂ ਇਹਨਾਂ ਨੂੰ ਦੇਖ ਕੇ ਮੇਰੇ ਮੇਰੇ ਵੱਲੋਂ ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਹੈ ਤੇ ਬੇਨਤੀ ਵੀ ਹੈ ਵੀ ਖੂਨਦਾਨ ਜਿੰਨਾ ਵੀ ਹੋ ਜੇ ਉਹ ਘੱਟ ਹੀ ਹੈ, ਕਿਉਂਕਿ ਕਿਸੇ ਦੀ ਜ਼ਿੰਦਗੀ ਬਚਾ ਸਕਦੇ ਹਾਂ ਇਸ ਖੂਨਦਾਨ ਤੋਂ। ਤਾਂ ਰਿਕੁਐਸਟ ਸਭ ਨੂੰ ਇਹ ਕਿ ਵੱਧ ਤੋਂ ਵੱਧ ਆ ਕੇ ਇਸ ਨੋਬਲ ਕੋਜ਼ ਦਾ ਹਿੱਸਾ ਬਣੋ। Thank you.
ਠੀਕ ਹੈ ਜੀ, ਠੀਕ ਹੈ। ਹਾਂਜੀ, ਦੇਖੋ ਸਾਹਮਣੇ ਜੀ।
ਦੇਖਿਓ ਇੱਧਰ ਸਾਹਮਣੇ। ਹਾਂਜੀ, ਦੇਖਿਓ ਸਾਹਮਣੇ ਜੀ। ਠੀਕ ਹੈ ਜੀ।
ਮਾੜਾ ਇੱਧਰ ਦੇਖਿਓ ਜੀ ਹੁਣ। ਪੂਰੀ ਕਰਦੇ ਮਾੜੀ ਉੱਪਰ ਦੇਖ ਲਓ।
ਆਜੋ ਇੱਧਰ ਆਓ ਜੀ। ਦੇਖਣਾ ਸਹੀ। ਹਾਂਜੀ, ਦੇਖੋ ਸਾਹਮਣੇ ਜੀ।
ਜਿਹੜਾ ਸਟੈਪ ਔਨ ਸੋਸਾਇਟੀ ਵੱਲੋਂ ਖੂਨਦਾਨ ਕੈਂਪ ਲਗਾ ਲਗਾਇਆ ਗਿਆ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਮੈਂ ਅਸ਼ੋਕ ਕੁਮਾਰ ਲੱਖਾ, ਚੇਅਰਮੈਨ, ਪੰਜਾਬ ਗਊ ਸੇਵਾ ਕਮਿਸ਼ਨ ਪੰਜਾਬ। ਅੱਜ ਮੈਨੂੰ ਇਹ ਦੱਸਣ ਲੱਗੇ ਬਹੁਤ ਖੁਸ਼ੀ ਵੀ ਹੋ ਰਹੀ ਹੈ ਤੇ ਮਾਣ ਵੀ ਹੋ ਰਿਹਾ ਹੈ ਕਿ ਸਾਡੇ ਸ਼ਹਿਰ ਦੇ ਨੌਜਵਾਨ ਸਟੈਪ ਔਨ ਸੋਸਾਇਟੀ ਦੇ ਨਾਮ ਤੇ ਇੱਕ ਐਨ ਜੀ ਓ ਚਲਾਉਂਦੇ ਨੇ, ਜਿਹਦੇ ਵਿੱਚ ਬਹੁਤ ਹੀ ਸੇਵਾ ਦੇ ਕੰਮ ਕਰਦੇ ਆ ਤੇ ਨਾਲ ਹੀ ਗਊ ਧਾਮ ਟਰਸਟ, ਉਹਦੇ ਵਿੱਚ ਗਊ ਸੇਵਾ ਦਾ ਕੰਮ ਕਰਦੇ ਆ। ਗਊ ਸੇਵਾ ਦਾ ਕੰਮ ਵੀ ਇੰਨਾ ਜ਼ਿਆਦਾ ਕਰਦੇ ਨੇ ਵੀ ਪੂਰੀ ਮਸ- ਬੇਮਿਸਾਲ ਸੇਵਾ ਇਹਨਾਂ ਦੀ। ਜਦੋਂ ਵੀ ਸਾਨੂੰ ਕਿਤੇ ਚੇਅਰਮੈਨ ਹੋਣ ਦੇ ਨਾਤੇ ਸਾਨੂੰ ਫੋਨ ਆਉਂਦਾ ਕਿਤੋਂ ਵੀ ਵੀ ਸਾਡੇ ਉੱਥੇ ਗਊ ਕਿਤੇ ਸ਼ਹਿਰ 'ਚ ਬਿਮਾਰ ਹੈ, ਕਿਤੇ ਕੋਈ ਐਕਸੀਡੈਂਟ ਹੋਇਆ ਵਾ, ਚਾਹੇ ਇਹਨਾਂ ਨੂੰ ਨੌ ਵਜੇ ਫੋਨ ਕਰੀਏ, ਚਾਹੇ ਦਸ ਵਜੇ ਫੋਨ ਕਰੀਏ, ਅੱਧੇ ਘੰਟੇ ਬਾਅਦ ਇਹਦਾ ਜਵਾਬ ਆ ਜਾਂਦਾ ਵੀ ਉਹ ਤਾਂ ਹੋ ਗਿਆ ਜੀ ਕੰਮ, ਹੋਰ ਦੱਸੋ।
ਜਿੰਨਾ ਵੀ ਅਸੀਂ ਇਹਨਾਂ ਤੇ ਮਾਣ ਕਰੀਏ, ਜਿੰਨਾ ਫਖਰ ਕਰੀਏ, ਬਹੁਤ ਥੋੜ੍ਹਾ ਹੈਗਾ। ਤੇ ਨਾਲ ਹੀ ਅੱਜ ਇਹਨਾਂ ਨੇ ਖੂਨਦਾਨ ਕੈਂਪ ਲਾਇਆ ਵਾ ਤੇ ਉਹਦੇ ਵਿੱਚ ਦੋ ਚਾਰ ਮਹੀਨਿਆਂ ਬਾਅਦ, ਛੇ ਮਹੀਨਿਆਂ ਬਾਅਦ ਲਾਉਂਦੇ ਰਹਿੰਦੇ ਨੇ। ਕਿੰਨਵਾਂ ਕੈਂਪ ਹੈ ਜੀ? ਦਸਵਾਂ। ਦਸਵਾਂ ਕੈਂਪ ਹੈਗਾ। ਬਹੁਤ ਹੀ ਸੇਵਾ ਕਰਦੇ, ਜਿੰਨੀ ਕਹਿ ਦੋ ਉਨੀ ਥੋੜ੍ਹੀ ਹੈ। ਸਾਨੂੰ ਇਹ ਦਰਸ਼ਨ ਲੱਗੇ ਬਹੁਤ ਖੁਸ਼ੀ ਹੁੰਦੀ ਹੈ, ਸਾਨੂੰ ਇਹ ਮਾਣ ਵੀ ਹੁੰਦਾ ਵੀ ਸਾਡੇ ਸ਼ਹਿਰ ਦੇ ਵਿੱਚ ਇਹੋ ਜਿਹੇ ਨੌਜਵਾਨ ਔਰ ਅੱਗਾ ਵਧੂ ਜਵਾਨ ਹੈਗੇ ਨੇ, ਇਹਨਾਂ ਦੇ ਨਾਲ ਹੀ ਸ਼ਹਿਰ ਦਾ ਵਿਕਾਸ, ਸ਼ਹਿਰ ਦਾ ਮਾਣ ਵੱਧਦਾ ਹੈ।
ਜੋ ਖੂਨਦਾਨ ਕੈਂਪ ਲਗਾਇਆ ਗਿਆ ਅੱਜ ਸਟੈਪ ਔਨ ਸੁਸਾਇਟੀ ਵੱਲੋਂ, ਉਹਦੇ ਬਾਰੇ ਤੁਹਾਡਾ ਕੀ ਕਹਿਣਾ ਚਾਹੁੰਦੇ ਹੋ?
ਜਿਹੜਾ ਇਹ ਸਟੈਪ ਆਊਟ ਸੁਸਾਇਟੀ ਵਾਲਿਆਂ ਨੇ, ਮੁੰਡਿਆਂ ਨੇ, ਸਾਰਿਆਂ ਨੇ ਰਲ ਕੇ ਇਹ ਅਹ, ਖੂਨਦਾਨ ਕੈਂਪ ਲਗਵਾਇਆ ਹੈ। ਬਹੁਤ ਹੀ ਵਧੀਆ ਉਪਰਾਲਾ ਕੀਤਾ ਹੈ, ਕਿਉਂਕਿ ਖੂਨਦਾਨ ਇੱਕ ਬਹੁਤ ਵਧੀਆ ਚੀਜ਼ ਹੈ। ਜਿਹੜਾ ਕੋਈ ਕਿਸੇ ਨੂੰ ਮਰਦੇ ਬੰਦੇ ਨੂੰ ਖੂਨ ਮਿਲ ਜਾਵੇ, ਉਹਦੀ ਜ਼ਿੰਦਗੀ ਬਚ ਜਾਵੇ, ਇਹ ਤੋਂ ਮੈਨੂੰ ਤਾਂ ਨਹੀਂ ਲੱਗਦਾ ਵੀ ਕੋਈ ਉੱਪਰ ਦੇ। ਬਾਕੀ ਇਹ ਜਿਹੜੀ ਸਟੈਪ ਆਊਟ ਸੁਸਾਇਟੀ ਹੈ, ਗਊਆਂ ਦੀ ਸੇਵਾ, ਹੋਰ ਇਹ ਬਹੁਤ ਅਹ, ਸਮਾਜ ਸੇਵੀ ਕੰਮ ਕਰਦੇ ਨੇ ਔਰ ਬਹੁਤ ਵਧੀਆ ਇਹ ਸੁਸਾਇਟੀ ਕੰਮ ਕਰ ਰਹੀ ਹੈ। ਇਹ ਪਰਮਾਤਮਾ ਵੱਲੋਂ ਨੂੰ ਅਰਦਾਸ ਕਰਦੇ ਹਾਂ ਵੀ ਇਸ ਸੁਸਾਇਟੀ ਨੂੰ ਜਿੰਨੇ ਵੀ ਇਹ ਮੁੰਡੇ ਕੰਮ ਕਰਨ ਵਾਲੇ ਨੇ ਸੁਸਾਇਟੀ ਦੇ ਵਿੱਚ, ਬਹੁਤ ਮਿਹਨਤ ਕਰ ਰਹੇ ਨੇ, ਵੀ ਪਰਮਾਤਮਾ ਇਹਨਾਂ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਚੜ੍ਹਦੀ ਕਲਾ ਬਖਸ਼ੇ ਤੇ ਇਹਨਾਂ ਨੂੰ ਅਹ, ਪਰਮਾਤਮਾ ਸਾਨੂੰ।
ਬਲੱਡ ਬੈਂਕ ਸੰਗਰੂਰ ਤੋਂ ਆਏ ਹੋ, ਕੀ ਕਹਿਣਾ ਚਾਹੁੰਦੇ ਹੋ?
ਅ, ਅਸੀਂ ਬਲੱਡ ਬੈਂਕ ਸੰਗਰੂਰ ਤੋਂ ਆਏ ਹਾਂ। ਅਸੀਂ ਇਹ ਦੱਸਣਾ ਚਾਹੁੰਦੇ ਹਾਂ ਵੀ ਜੋ ਵੀ ਸਟੈਪ ਔਨ ਸੁਸਾਇਟੀ ਨੇ ਅੱਜ ਕੈਂਪ ਲਾਇਆ ਹੈ, ਉਹ ਅਸੀਂ ਉਹਨਾਂ ਦੀ ਸ਼ਲਾਘਾ ਕਰਦੇ ਹਾਂ ਔਰ ਦੱਸਦੇ ਹਾਂ ਵੀ ਇਹੋ ਜਿਹੇ ਕੈਂਪ ਸੁਸਾਇਟੀ ਲਈ ਬਹੁਤ ਲਾਹੇਵੰਦ ਨੇ, ਜ਼ਿਆਦਾ ਤੋਂ ਜ਼ਿਆਦਾ ਲੱਗਣੇ ਚਾਹੀਦੇ ਹੈ ਤਾਂ ਕਿ ਲੋਕਾਂ ਦੀ ਜਾਨ ਬਚ ਸਕੇ।
ਸਟੈਪ ਔਨ ਸੁਸਾਇਟੀ ਵੱਲੋਂ ਜੋ ਖੂਨਦਾਨ ਕੈਂਪ ਲਗਾਇਆ ਜਾ ਰਿਹਾ, ਕਿੰਨਵਾਂ ਕੈਂਪ ਲਗਾਇਆ ਜਾ ਰਿਹਾ?
ਸਭ ਤੋਂ ਪਹਿਲਾਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਤੇ ਖੂਨਦਾਨੀ ਸੱਜਣਾਂ ਨੂੰ ਸਾਡਾ ਬਹੁਤ ਬਹੁਤ ਨਮਸਕਾਰ ਤੇ ਧੰਨਵਾਦ। ਅੱਜ ਸਾਡੀ ਸੁਸਾਇਟੀ ਵੱਲੋਂ ਦਸਵਾਂ ਖੂਨਦਾਨ ਕੈਂਪ ਲਗਾਇਆ ਗਿਆ ਹੈ। ਜਿਸ ਤਰ੍ਹਾਂ ਕਿ ਤੁਹਾਨੂੰ ਪਤਾ, ਸਾਡੀ ਸੰਸਥਾ ਵੱਲੋਂ ਹਰ ਤਿੰਨ ਤਿੰਨ ਮਹੀਨਿਆਂ ਬਾਅਦ ਇੱਕ ਖੂਨਦਾਨ ਕੈਂਪ ਲਗਾਇਆ ਜਾਂਦਾ ਸ਼ਹਿਰ ਦੇ ਵਿੱਚ। ਦੁਬਾਰਾ ਸ਼ੁਰੂ ਕਰ ਦਈਏ।
ਦੁਬਾਰਾ ਕਰ ਲਓ ਜੀ। ਅਰੁਣ ਆਇਆ। ਹਾਂਜੀ, ਇੱਧਰ ਦੇਖਣੇ ਸਾਹਮਣੇ ਤੇ ਨਾਲ ਵੀ। ਠੀਕ ਹੈ ਜੀ। ਉਹਦੇ ਨਾਲ। ਦੇਖੋ ਸਾਹਮਣੇ। ਠੀਕ ਹੈ ਜੀ।